ਸੋ ਰਾਮ ਪ੍ਰਕਾਸ਼ ਟੋਨੀ ਜੀ ਸਾਡੇ ਨਾਲ ਨੇ, ਅ, ਪਰਮਜੀਤ ਦੁਸਾਂਝ ਜੀ ਦੇ ਅ, ਬੜੇ ਭਾਈ ਸਾਹਿਬ ਨੇ ਔਰ ਪੰਜਾਬੀ ਸਾਹਿਤ ਸਭਾ ਦੁਸਾਂਝ ਕਲਾਂ ਦੇ ਜਨਰਲ ਸਕੱਤਰ ਵੀ ਨੇ। ਅ, ਇੱਕ ਦੋ ਕਿਤਾਬਾਂ ਵੀ ਇਹਨਾਂ ਨੇ ਲਿਖੀਆਂ ਹੋਈਆਂ, ਬਹੁਤ ਅੱਛੀ ਅ, ਜਿਹੜੀ ਕਾਵਿ ਵਾਰਤਾ ਇਹ ਕਰਦੇ ਨੇ। ਸੋ ਇਹਨਾਂ ਨੇ ਵੀ ਇੱਕ ਦਲਜੀਤ ਦੁਸਾਂਝ ਤੇ ਇੱਕ ਅੱਛੀ ਜਿਹੀ ਕਵਿਤਾ ਲਿਖੀ ਹੈ। ਅ, ਉਹ ਟੋਨੀ ਜੀ, ਸੁਣਾਓ ਤਾਂ ਕਵਿਤਾ ਕੀ ਹੈ?
ਠੀਕ ਹੈ ਜੀ।
ਸੁਰ ਚ ਸੁਣਾਓ ਜੀ।
ਮੈਂ ਪੰਜਾਬੀ ਸਾਹਿਤ ਸਭਾ ਦੁਸਾਂਝ ਕਲਾਂ ਜਨਰਲ ਸਕੱਤਰ ਹਾਂ ਜੀ। ਦਲਜੀਤ ਭਾਈ ਤੇ ਸਾਨੂੰ ਬਹੁਤ ਮਾਣ ਹੈ ਤੇ ਮੇਰਾ ਮੈਂ ਸਰਵਿਸ ਕਰਦਾ ਤੇ ਸਾਡੇ ਇੱਕ ਮੁਲਾਜ਼ਮ ਸਾਥੀ, ਉਹ ਵੀ ਇਹਨਾਂ ਦੇ ਬਹੁਤ ਫੈਨ ਵਾ ਤੇ ਉਹ ਅਕਸਰ ਜਦ ਮੈਂ ਜਾਂਦਾ, ਮੇਰੇ ਨਾਲ ਗੱਲ ਕਰਦੇ ਰਹਿੰਦੇ ਆ। ਤੇ ਹੁਣ ਇਹ ਆ ਦਲਜੀਤ ਸਾਹਿਬ ਜੀ, ਉਹਨਾਂ ਨੇ ਜਦੋਂ ਪ੍ਰਧਾਨ ਮੰਤਰੀ ਨਾਲ ਗੱਲਬਾਤ ਹੋਈ ਤਾਂ ਉਹ ਮੈਨੂੰ ਦਿਖਾਉਂਦੇ ਸੀ, ਕਹਿੰਦਾ ਯਾਰ ਤੁਹਾਡੇ ਪਿੰਡ ਦਾ ਬੰਦਾ ਛਾ ਗਿਆ। ਤੇ ਉਹ ਮੇਰੇ ਦਿਮਾਗ 'ਚ ਉਹੀ ਗੱਲ ਘਰ ਕੀਤੀ ਸੀ ਤੇ ਦੂਸਰੇ ਦਿਨ ਮੈਨੂੰ ਛੁੱਟੀ ਸੀ, ਮੈਂ ਆਪਣੇ ਘਰ ਬੈਠਾ ਪਿਆ ਸੀ ਤਾਂ ਉਹ ਮੇਰੇ ਦਿਮਾਗ 'ਚ ਉਹ ਸ਼ਬਦ ਘੁੰਮ ਰਹੇ ਸੀ ਤੇ ਮੈਂ ਉਹ ਫਿਰ ਆਪਣੀ ਉਹ ਰਚਨਾ ਲਿਖੀ ਜੀ, ਉਹਨਾਂ ਨਾਲ ਸਾਂਝੀ ਕਰਦਾ। ਸਾਰੀ ਦੁਨੀਆ ਤੇ ਸਿੱਕਾ ਆਪਣਾ ਚਲਾ ਗਿਆ, ਛਾ ਗਿਆ ਜੀ ਛਾ ਗਿਆ, ਦਸਾਂਝਾਂ ਵਾਲਾ ਛਾ ਗਿਆ। ਪਿਆਰ ਮੁਹੱਬਤ ਹਰ ਥਾਂ ਰਹੇ ਵੰਡਦਾ, ਪਿਆਰ ਮੁਹੱਬਤ ਹਰ ਥਾਂ ਰਹੇ ਵੰਡਦਾ, ਨਫ਼ਰਤ ਬੈਰ ਵਿਰੋਧ ਰਹੇ ਸਦਾ ਭੰਡਦਾ, ਨਫ਼ਰਤ ਬੈਰ ਵਿਰੋਧ ਸਦਾ ਰਹੇ ਭੰਡਦਾ। ਦੇਖੋ ਕਿੰਨਾ ਪੰਜਾਬ ਦਾ ਮਾਣ ਵਧਾ ਗਿਆ, ਛਾ ਗਿਆ ਜੀ ਛਾ ਗਿਆ, ਦਸਾਂਝਾਂ ਵਾਲਾ ਛਾ ਗਿਆ। ਚਿੱਟੇ ਕੁੜਤੇ ਚਾਦਰੇ 'ਚ ਸੱਭਿਆਚਾਰ ਸਾਂਭ ਰੱਖਿਆ, ਚਿੱਟੇ ਕੁੜਤੇ ਪਜਾਮੇ 'ਚ ਸੱਭਿਆਚਾਰ ਸਾਂਭ ਰੱਖਿਆ। ਚੜ੍ਹਦੀ ਕਲਾ 'ਚ ਰਹਿੰਦਾ ਜਦੋਂ ਵੀ ਹੱਥ ਤੱਕਿਆ, ਚੜ੍ਹਦੀ ਕਲਾ 'ਚ ਰਹਿੰਦਾ ਜਦੋਂ ਵੀ ਹੱਥ ਤੱਕਿਆ, ਪੰਜਾਬੀਆਂ ਦਾ ਤੁਰਲਾ ਉੱਚਾ ਹੋਰ ਕਰਕੇ ਵਿਖਾ ਗਿਆ, ਛਾ ਗਿਆ ਜੀ ਛਾ ਗਿਆ, ਦਸਾਂਝਾਂ ਵਾਲਾ ਛਾ ਗਿਆ, ਸਾਰੀ ਦੁਨੀਆ ਤੇ ਸਿੱਕਾ ਆਪਣਾ ਚਲਾ ਗਿਆ। ਕਈ ਈਰਖਾ ਕਈ ਈਰਖਾ ਰੱਖਦੇ, ਕਈ ਪਿਆਰ ਵੀ ਜਤਾਉਂਦੇ ਨੇ, ਕਈ ਈਰਖਾ ਰੱਖਦੇ, ਕਈ ਪਿਆਰ ਵੀ ਜਤਾਉਂਦੇ ਨੇ, ਬਾਲੀਵੁੱਡ ਤਾਂ ਕੀ ਰਾਜੇ ਵੀ ਸੱਦੇ ਭਜਵਾਉਂਦੇ ਨੇ, ਬਾਲੀਵੁੱਡ ਤਾਂ ਕੀ ਕਈ ਰਾਜੇ ਵੀ ਸੱਦੇ ਭਜਵਾਉਂਦੇ ਨੇ। ਦੁਨੀਆ ਵਾਲਿਓ ਉਹ ਯੂਰਪ ਨਾਲ ਗਾ ਗਿਆ, ਗਾ ਗਿਆ ਜੀ ਗਾ ਗਿਆ, ਦਸਾਂਝਾਂ ਵਾਲਾ ਛਾ ਗਿਆ ਜੀ, ਦਸਾਂਝਾਂ ਵਾਲਾ ਛਾ ਗਿਆ। ਟੋਨੀ ਅਜੇ ਹੋਰ ਵੀਰੇ ਨੇ ਬੁਲੰਦੀਆਂ ਨੂੰ ਛੂਹਣਾ ਹੈ, ਟੋਨੀ ਅਜੇ ਹੋਰ ਵੀਰੇ ਨੇ ਬੁਲੰਦੀਆਂ ਨੂੰ ਛੂਹਣਾ ਹੈ, ਸ਼ੋਹਰਤ ਦਾ ਭਾਂਡਾ ਅਜੇ ਭਰਿਆ ਨਹੀਂ ਹੋਣਾ ਹੈ, ਸ਼ੋਹਰਤ ਦਾ ਭਾਂਡਾ ਅਜੇ ਭਰਿਆ ਨਹੀਂ ਹੋਣਾ ਹੈ। ਜੁਗ ਜੁਗ ਜੀਵੇ ਵੀਰਾ, ਜੁਗ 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 ਜੀਵੇ ਵੀਰਾ, ਨਾਂ ਪਿੰਡ ਦਾ ਮਾਂ ਬਾਪ ਦਾ ਰੁਸ਼ਨਾ ਗਿਆ, ਛਾ ਗਿਆ ਜੀ ਛਾ ਗਿਆ, ਦਸਾਂਝਾਂ ਵਾਲਾ ਛਾ ਗਿਆ, ਸਾਰੀ ਦੁਨੀਆ ਦੇ ਸਿੱਕਾ, ਸਾਰੀ ਦੁਨੀਆ ਦੇ ਸਿੱਕਾ ਆਪਣਾ ਚਲਾ ਗਿਆ। ਧੰਨਵਾਦ।